ਸ਼ਿਲਾਜੀਤ ਦੇ ਫਾਇਦੇ ਮਰਦਾਂ ਤੇ ਔਰਤਾਂ ਦੋਨਾਂ ਦੇ ਵਾਸਤੇ ਇੱਕੋ ਜਿਹੇ ਨੇ, ਕਿਉਂਕਿ ਕੁਦਰਤ ਫਰਕ ਨਹੀਂ ਪਾਉਂਦੀ, ਫਰਕ ਪਾਉਣ ਦਾ ਕੰਮ ਇਨਸਾਨ ਕਰਦੇ ਹੈ। ਤੇ ਇਸ ਵਾਸਤੇ ਜਿਨ੍ਹਾਂ ਬੀਬੀਆਂ ਦੇ ਮਨ ਦੇ ਵਿੱਚ ਇਹ ਸ਼ੱਕ ਹੈ ਕਿ ਸ਼ਿਲਾਜੀਤ ਸਿਰਫ ਤੇ ਸਿਰਫ ਮਰਦਾਂ ਦੇ ਵਾਸਤੇ ਹੈ, ਨਹੀਂ ਜੀ, ਇਹ ਔਰਤਾਂ ਦੇ ਵਾਸਤੇ ਵੀ ਹੈ। ਜਿੱਥੇ ਮਰਦਾਂ ਦੇ ਵਾਸਤੇ ਇਹ ਲਿੰਗ ਵਾਲੀਆਂ ਜਿਹੜੀਆਂ ਪ੍ਰੋਬਲਮਸ ਨੇ, ਹੱਡੀਆਂ ਵਾਸਤੇ ਤਾਂ ਸਭ ਦੇ ਵਾਸਤੇ ਵਧੀਆ, ਇਨਫਲੇਮੇਸ਼ਨ ਵਾਸਤੇ ਸਭ ਦੇ ਵਾਸਤੇ ਵਧੀਆ ਹੈਗਾ, ਉਹਨੂੰ ਠੀਕ ਕਰ ਦਿੰਦਾ, ਸਰੀਰ ਦੀ ਸਕਿਨ ਠੀਕ ਕਰਦਾ ਆ। ਬੰਦਿਆਂ ਦੇ ਵਾਸਤੇ ਲਿੰਗ ਦੇ ਜਿਹੜੇ ਬਿਮਾਰੀਆਂ ਉੱਠਦੀਆਂ ਨੇ, ਉਹ ਠੀਕ ਕਰਦਾ। ਉਹਦੇ ਨਾਲ ਨਾਲ ਜਿਹੜੀਆਂ ਔਰਤਾਂ ਦੇ ਵਿੱਚ ਮਾਹਵਾਰੀ ਦੌਰਾਨ ਦਰਦ ਜਾਂ ਮਾਹਵਾਰੀ ਦੀਆਂ ਇਸ਼ੂਜ਼ ਨੇ, ਜਿਹੜੇ ਬਿਮਾਰੀਆਂ ਨੇ, ਉਹ ਠੀਕ ਕਰਦਾ ਆ। ਜਦੋਂ ਮਾਹਵਾਰੀ ਮੁੱਕਦੀ ਹੈ, ਉਸ ਤੋਂ ਬਾਅਦ ਵਿੱਚ ਸਰੀਰ ਦੇ ਵਿੱਚ ਜਿਹੜੇ ਜਿਹੜੇ ਤੱਤ ਚਾਹੀਦੇ ਹੁੰਦੇ ਨੇ, ਉਹ ਇਹ ਠੀਕ ਕਰਦਾ। ਸੋ ਇਸ ਵਾਸਤੇ ਪਿਆਰਿਓ, ਸ਼ਿਲਾਜੀਤ ਬੇਹੱਦ ਵਧੀਆ ਚੀਜ਼ ਹੈ। ਆਪਾਂ ਅੱਜ ਇਹਦੇ ਬਾਰੇ ਲਾਈਵ ਕਰਦੇ ਪਏ ਹਾਂ। ਸੋ ਆਜੋ ਕਰਦੇ ਹਾਂ ਗੱਲਾਂ ਬਾਤਾਂ ਤੇ ਕਿੱਥੋਂ ਮਿਲਦਾ ਵਧੀਆ, ਇਹਦੇ ਬਾਰੇ ਵਿੱਚ ਵੀ ਜ਼ਰੂਰ ਗੱਲ ਕਰਦੇ ਹਾਂ। ਵੈਸੇ ਕਮੈਂਟਸ ਦੇ ਵਿੱਚ ਵੀ ਦੇਖ ਲਓ, ਮੈਂ ਉੱਥੇ ਪੋਸਟ ਕਰਦੀ ਹੁੰਦੀ ਹਾਂ ਹਮੇਸ਼ਾ। ਮੈਨੂੰ ਹੁਣ ਤੱਕ ਇਹ ਸਭ ਤੋਂ ਵਧੀਆ, ਜੇ ਇਹ ਤੋਂ ਕੋਈ ਵਧੀਆ ਮਿਲ ਗਿਆ, ਜ਼ਰੂਰ ਸ਼ੇਅਰ ਕਰਾਂਗੇ। ਆਲਰਾਈਟ ਜੀ, ਆਓ ਫਿਰ।